ਹਾਂਜੀ, ਕੀ ਹਾਲ ਚਾਲ ਆ ਜੀ ਸਭ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਨਾਲ ਆਪਾਂ ਇੱਕ ਐਸੀ ਸਟੋਰੀ ਦੀ ਗੱਲ ਕਰਨੀ ਆ, ਜਿਹੜੀ ਸਟੋਰੀ ਦੇ ਵਿੱਚ ਪੁਲਿਸ ਨੇ ਕੇਸ ਫੜਿਆ ਪਰ ਉਹ ਕੇਸ ਅਣਸੁਲਝਿਆ ਹੀ ਰਹਿ ਗਿਆ। ਸੋ ਉਸ 'ਤੇ ਕੋਈ ਪਰਫੈਕਟ ਰਿਜ਼ਲਟ ਨਹੀਂ ਨਿਕਲ ਸਕਿਆ। ਸੋ ਬਹੁਤ ਕੇਸ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਨਤੀਜਾ ਨਹੀਂ ਨਿਕਲਦਾ। ਸੋ ਇਹ ਅੱਜ ਦਾ ਆਪਣਾ ਜਿਹੜੀ ਸਟੋਰੀ ਆ, ਇਹ ਥੋੜ੍ਹੀ ਬਹੁਤ ਇਹਦੇ ਵਿੱਚ ਭੂਤੀਆ ਗੱਲਾਂ ਲੋਕਾਂ ਨੇ ਪਾਈਆਂ ਵੀ ਉੱਥੇ ਭੂਤ ਸੀ ਜਾਂ ਇੱਦਾਂ ਦਾ ਕੁਛ ਸੀ, ਪਰ ਪੁਲਿਸ ਇਹ ਚੀਜ਼ਾਂ ਨੂੰ ਨਹੀਂ ਮੰਨਦੀ, ਸੋ ਜਿਸ ਕਰਕੇ ਇਹ ਕਹਾਣੀ ਅਧੂਰੀ ਰਹਿ ਗਈ। ਸੋ ਇਹ ਕਹਾਣੀ ਸਟਾਰਟ ਹੁੰਦੀ ਹੈ ਜੀ ਹੈਦਰਾਬਾਦ ਤੋਂ। ਇਹ ਸਤੰਬਰ 2002 ਦੀ ਗੱਲ ਆ, ਜਦੋਂ ਇੱਕ ਚੋਰ ਚੋਰੀ ਕਰਨ ਜਾਂਦਾ ਜਿਹਦਾ ਨਾਮ ਸੀ ਮੁਹੰਮਦ ਸਾਜਿਦ। ਇਹ ਚੋਰੀ ਕਰਨ ਇੱਕ ਕੁੰਦਨਬਾਗ ਇਲਾਕੇ ਵਿੱਚ, ਜਿੱਥੇ ਇੱਕ ਕੋਠੀ ਸੀ, ਉਹ ਕੋਠੀ ਉੱਪਰ ਕਾਫੀ ਦਿਨਾਂ ਤੋਂ ਨਜ਼ਰ ਰੱਖ ਰਿਹਾ ਸੀ, ਪਰ ਇਹਨੂੰ ਕੋਈ ਮੌਕਾ ਨਹੀਂ ਸੀ ਮਿਲ ਰਿਹਾ। ਸੋ ਇੱਕ ਦਿਨ ਇਸ ਨੇ ਮੌਕਾ ਪਾ ਕੇ ਉਸ ਕੋਠੀ ਦੇ ਅੰਦਰ ਐਂਟਰ ਕੀਤਾ ਰਾਤ ਨੂੰ। ਜਦੋਂ ਇਹ ਕੋਠੀ ਦੇ ਵਿੱਚ ਚੋਰੀ ਕਰਨ ਲਈ ਪਹੁੰਚਿਆ ਤਾਂ ਇਹ ਦੇਖਦਾ ਵੀ ਉੱਥੇ ਇਹਨੂੰ ਇੱਕ ਤਿੰਨ ਬੰਦੇ ਮਤਲਬ ਪਏ ਮਿਲਦੇ ਆ, ਪਰ ਉਹ ਹਿਲ-ਜੁਲ ਨਹੀਂ ਸੀ ਕਰ ਰਹੇ। ਪਹਿਲਾਂ ਇਹਨੂੰ ਲੱਗਿਆ ਸੁੱਤੇ ਪਏ ਆ, ਪਰ ਬਾਅਦ ਵਿੱਚ ਇਸ ਨੂੰ ਉੱਥੋਂ ਇੱਕ ਸਮੈਲ ਮਹਿਸੂਸ ਹੋਈ, ਜਿਸ ਤੋਂ ਬਾਅਦ ਇਸ ਨੂੰ ਲੱਗਿਆ ਵੀ ਇਹ ਮਰ ਚੁੱਕੇ ਆ। ਸੋ ਉਹ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਗਿਆ। ਉਹ ਭੱਜ ਕੇ ਕੋਠੀ ਤੋਂ ਬਾਹਰ ਨਿਕਲਿਆ। ਥੋੜ੍ਹਾ ਟਾਈਮ ਉਸਨੇ ਆਪਣੇ ਆਪ ਨੂੰ ਨਾਰਮਲ ਕੀਤਾ। ਉਸ ਤੋਂ ਬਾਅਦ ਉਸਨੇ ਆਪਣੇ ਆਪ ਨਾਲ ਸਲਾਹ ਕੀਤੀ ਅਤੇ ਉਹ ਪੁਲਿਸ ਸਟੇਸ਼ਨ ਪਹੁੰਚ ਗਿਆ ਉੱਥੇ ਲੋਕਲ, ਕਿਉਂਕਿ ਉਹਨੂੰ ਡਰ ਸੀ ਵੀ ਜੇ ਕੱਲ੍ਹ ਨੂੰ ਇੱਥੇ ਪੁਲਿਸ ਆਈ ਤਾਂ ਮੇਰੀ ਇੱਥੇ ਮੌਜੂਦਗੀ ਪੁਲਿਸ ਨੂੰ ਪਤਾ ਚੱਲ ਜੂਗੀ ਅਤੇ ਮੈਂ ਕਤਲ ਕੇਸ ਵਿੱਚ ਫਸ ਜੂੰਗਾ। ਸੋ ਉਸ ਤੋਂ ਬਾਅਦ ਉਸਨੇ ਆਪਣੇ ਆਪ ਨਾਲ ਸਲਾਹ ਕੀਤੀ ਅਤੇ ਲੋਕਲ ਪੁਲਿਸ ਸਟੇਸ਼ਨ ਵਿੱਚ ਗਿਆ, ਜਿੱਥੇ ਜਾ ਕੇ ਉਸਨੇ ਦੱਸਿਆ ਵੀ ਮੈਂ ਇੱਦਾਂ ਇੱਦਾਂ ਕਰਕੇ ਇੱਕ ਕੋਠੀ ਦੇ ਵਿੱਚ ਚੋਰੀ ਕਰਨ ਗਿਆ ਸੀ, ਪਰ ਮੈਂ ਉੱਥੋਂ ਕੁਛ ਵੀ ਨਹੀਂ ਕੀਤਾ ਅਤੇ ਮੈਂ ਦੇਖਦਾ ਵੀ ਉੱਥੇ ਤਿੰਨ ਲਾਸ਼ਾਂ ਪਈਆਂ ਨੇ, ਜਿਹੜੀਆਂ ਕਿ ਤਿੰਨੇ ਹੀ ਲੇਡੀਜ਼ ਨੇ। ਇੱਕ ਮੈਨੂੰ ਲੱਗਦਾ ਵੀ ਉਸਦੀ ਮਾਂ ਅਤੇ ਦੋ ਉਸਦੀਆਂ ਬੱਚੀਆਂ ਨੇ। ਸੋ ਪੁਲਿਸ ਨੂੰ ਪਹਿਲਾਂ ਲੱਗਿਆ ਵੀ ਇਹਨੇ ਚੋਰੀ ਕਰਨ ਗਿਆ ਸੀ। ਸੋ ਇਸ ਤੋਂ ਬਾਅਦ ਜਦੋਂ ਇਸ ਨੂੰ ਕਿਸੇ ਨੇ ਦੇਖ ਲਿਆ ਤਾਂ ਇਹਨੇ ਉਹਨਾਂ ਉੱਪਰ ਹਮਲਾ ਕੀਤਾ ਹੋਊ, ਜਿਹਦੇ ਵਿੱਚ ਮਰ ਗਏ ਅਤੇ ਸਾਨੂੰ ਝੂਠੀ ਕਹਾਣੀ ਸੁਣਾ ਰਿਹਾ। ਸੋ ਪੁਲਿਸ ਨੇ ਉਹਦੇ 'ਤੇ ਯਕੀਨ ਨਹੀਂ ਕੀਤਾ। ਉਸ ਤੋਂ ਬਾਅਦ ਉਸ ਦੇ ਨਾਲ ਉਸ ਕੋਠੀ ਦੇ ਵਿੱਚ ਆਇਆ ਗਿਆ। ਉੱਥੇ ਆ ਕੇ ਜਦੋਂ ਪੁਲਿਸ ਨੇ ਚੈੱਕ ਕੀਤਾ ਤਾਂ ਉਹ ਦੇਖਦੇ ਆ ਵੀ ਉੱਥੇ ਤਿੰਨ ਲਾਸ਼ਾਂ ਪਈਆਂ ਨੇ ਅਤੇ ਉੱਥੇ ਸਾਰਾ ਸਮਾਨ ਖਿਲਰਿਆ ਹੋਇਆ, ਅਤੇ ਉੱਥੇ ਉਹਨਾਂ ਨੂੰ ਇੱਕ ਫਰਨੈਲ ਦੀ ਬੋਤਲ ਮਿਲਦੀ ਆ, ਇੱਕ ਉੱਥੇ ਸੈਂਟਰੋ ਗੱਡੀ ਸੀ ਅਤੇ ਇੱਕ ਉਹਨਾਂ ਨੂੰ ਉੱਥੇ ਮਿਲਿਆ ਆਪਣਾ ਸਾਰੇ ਸਮਾਨ ਖਿਲਰਿਆ ਹੋਇਆ। ਪਰ ਉਸ ਤੋਂ ਇਲਾਵਾ ਉਹਨਾਂ ਨੂੰ ਕੁਛ ਇੱਦਾਂ ਨਹੀਂ ਮਿਲਿਆ ਜਿਸ ਤੋਂ ਇਹ ਪਤਾ ਲੱਗ ਸਕੇ ਵੀ ਇਹ ਚੋਰੀ ਦਾ ਮਾਮਲਾ ਸੀ ਜਾਂ ਇਹ ਇਹਨਾਂ ਨਾਲ ਲੜਿਆ ਵੀ ਜਾਂ ਇਹਦੇ ਨਾਲ ਰਿਲੇਟ ਕਰਦੇ ਆ ਜੋ ਬੰਦਾ ਸਾਡੇ ਕੋਲ ਆਇਆ। ਉਸ ਤੋਂ ਬਾਅਦ ਪੁਲਿਸ ਨੇ ਉਹ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ।
ਜਦੋਂ ਪੁਲਿਸ ਨੇ ਉਹ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜਿਆ ਤਾਂ ਉਸ ਤੋਂ ਬਾਅਦ ਜੋ ਰਿਪੋਰਟ ਆਈ, ਉਸ ਨੂੰ ਦੇਖ ਕੇ ਪੁਲਿਸ ਬਹੁਤ ਜ਼ਿਆਦਾ ਹੈਰਾਨ ਹੋਈ, ਕਿਉਂਕਿ ਉਸ ਰਿਪੋਰਟ ਦੇ ਅਨੁਸਾਰ ਇਹ ਬੰਦੇ ਜੋ ਸੀ ਤਿੰਨ ਜਾਣੇ, ਮਤਲਬ ਇੱਕ ਲੇਡੀਜ਼ ਜਿਹਦੀਆਂ ਦੋ ਕੁੜੀਆਂ ਸੀ, ਇਹ ਉਸ ਤੋਂ 3 ਮਹੀਨੇ ਪਹਿਲਾਂ ਮਰ ਚੁੱਕੇ ਸੀ। ਤੇ ਪੁਲਿਸ ਨੂੰ ਉੱਥੇ ਇੱਕ ਨਿਊਜ਼ਪੇਪਰ ਮਿਲਿਆ ਸੀ ਜਿਹੜਾ ਕਿ 21 ਜੂਨ ਨੂੰ ਆਇਆ ਸੀ। 21 ਜੂਨ ਤੋਂ ਬਾਅਦ, 2002 ਤੋਂ ਬਾਅਦ ਉੱਥੇ ਕੋਈ ਨਿਊਜ਼ਪੇਪਰ ਨਹੀਂ ਆਇਆ। ਸੋ ਪੁਲਿਸ ਨੂੰ ਫਿਰ ਲੱਗਿਆ ਵੀ ਇਹ ਬੰਦਾ ਸੱਚ ਬੋਲ ਰਿਹਾ, ਕਿਉਂਕਿ ਉਹ ਬੰਦਾ ਪੁਲਿਸ ਕੋਲ ਸਤੰਬਰ ਵਿੱਚ ਗਿਆ ਸੀ ਤੇ ਰਿਪੋਰਟ ਦੇ ਅਨੁਸਾਰ ਉਹ ਕਤਲ ਜੂਨ ਵਿੱਚ ਹੋਇਆ ਸੀ। ਸੋ ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਬਰੀ ਕਰਤਾ, ਪਰ ਪੁਲਿਸ ਨੇ ਉਹਨੂੰ ਕਿਸੇ ਦੇ ਘਰੇ ਨਜਾਇਜ਼ ਵੜਨਾ ਤੇ ਚੋਰੀ ਦੀ ਸਾਜ਼ਿਸ਼ ਬਣਤਰ ਦੇ ਚੱਕਰ ਵਿੱਚ ਪੁਲਿਸ ਨੇ ਉਹਨੂੰ ਛੋਟਾ-ਮੋਟਾ ਕੇਸ ਪਾਇਆ ਤੇ ਉਹਨੂੰ ਉਸ ਦੇ ਵਿੱਚ ਸਜ਼ਾ ਦਵਾਈ। ਪਰ ਪੁਲਿਸ ਦਾ ਦਿਮਾਗ ਬਹੁਤ ਚੌਂਕ ਗਿਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਜੇ 3 ਮਹੀਨੇ ਪਹਿਲਾਂ ਇਹ ਬੰਦੇ ਮਰੇ ਸੀ ਤਾਂ ਇਹਨਾਂ ਦੀ ਲਾਸ਼ 'ਚੋਂ ਇੰਨੀ ਜ਼ਿਆਦਾ ਬਦਬੂ ਕਿਉਂ ਨਹੀਂ ਆਈ, ਵੀ ਨੇੜੇ ਤੇੜੇ ਦੇ ਲੋਕਾਂ ਨੂੰ ਨਹੀਂ ਪਤਾ ਚੱਲਿਆ। ਸੋ ਉਸ ਤੋਂ ਬਾਅਦ ਪੁਲਿਸ ਨੇ ਆਂਢ ਗੁਆਂਢ ਵਿੱਚ ਪੁੱਛਗਿੱਛ ਸਟਾਰਟ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਹੈਰਾਨੀ ਵਾਲੀ ਗੱਲ ਕਹੀ। ਉਹਨਾਂ ਨੇ ਕਿਹਾ ਵੀ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਇਹ ਮਰ ਚੁੱਕੇ ਆ, ਅਸੀਂ ਕੱਲ੍ਹ ਹੀ ਇਹਨਾਂ ਨੂੰ ਇਸ ਕੋਠੀ ਦੇ ਵਿੱਚ ਦੇਖਿਆ। ਸੋ ਪੁਲਿਸ ਨੂੰ ਲੱਗਿਆ ਵੀ ਇਹ ਝੂਠ ਬੋਲ ਰਹੇ ਆ। ਜਦੋਂ ਪੁਲਿਸ ਨੇ ਸਾਰਿਆਂ ਤੋਂ ਪੁੱਛਗਿੱਛ ਕੀਤੀ ਤਾਂ ਸਾਰਿਆਂ ਨੇ ਸੇਮ ਜਵਾਬ ਦਿੱਤਾ। ਕਿਸੇ ਨੇ ਕਿਹਾ ਅਸੀਂ 2 ਦਿਨ ਪਹਿਲਾਂ ਦੇਖਿਆ, ਕਿਸੇ ਨੇ ਕਿਹਾ 4 ਦਿਨ ਪਹਿਲਾਂ ਦੇਖਿਆ। ਸੋ ਉਸ ਤੋਂ ਬਾਅਦ ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਦੱਸਿਆ ਵੀ ਸਾਨੂੰ ਇਸ ਔਰਤ ਦਾ ਬਿਹੇਵੀਅਰ ਠੀਕ ਨਹੀਂ ਸੀ ਲੱਗਦਾ, ਕਿਉਂਕਿ ਇਹ ਹਰ ਸ਼ਾਮ ਨੂੰ ਇੱਕ ਮੋਮਬੱਤੀ ਲੈ ਕੇ ਆਪਦੇ ਘਰ ਦੇ ਚਾਰੇ ਪਾਸੇ ਗੇੜੇ ਕੱਢਦੀ ਸੀ, ਨਾਲ ਇਸ ਦੀਆਂ ਬੱਚੀਆਂ ਹੁੰਦੀਆਂ ਸੀ, ਉਹਨਾਂ ਦੇ ਹੱਥ ਵਿੱਚ ਇੱਕ ਬੋਤਲ ਹੁੰਦੀ ਸੀ ਜਿਸ ਨੂੰ ਦੇਖ ਕੇ ਲੱਗਦਾ ਸੀ ਇਸ ਵਿੱਚ ਖੂਨ ਹੈ। ਹੁਣ ਇਹ ਨਹੀਂ ਪਤਾ ਉਹ ਖੂਨ ਸੀ ਜਾਂ ਲਾਲ ਰੰਗ ਦਾ ਕੁਛ ਪਾਇਆ ਹੁੰਦਾ ਸੀ। ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦੀਆਂ ਗੱਲਾਂ ਵੈਰੀਫਾਈ ਕਰਨ ਲਈ ਉਸ ਕੁੜੀ ਦੀ ਸ਼ਨਾਖਤ ਕੀਤੀ, ਮਰਨ ਵਾਲੀ, ਜੋ ਕਿ ਤਕਰੀਬਨ 55 ਸਾਲ ਦੀ ਸੀ, ਉਸ ਦੀ ਸ਼ਨਾਖਤ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਉਸਦੇ ਪੇਕੇ ਪਰਿਵਾਰ ਦਾ। ਸੋ ਉੱਥੇ ਜਾਂਦੇ ਆ, ਉਸਦੇ ਮਾਤਾ ਪਿਤਾ ਨਾਲ ਮਿਲਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੁੜੀ ਦੀ ਸ਼ੁਰੂ ਤੋਂ ਹੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਹ ਜਾਦੂ ਟੂਣੇ ਦੀਆਂ ਚੀਜ਼ਾਂ ਦੇਖਦੀ ਸੀ। ਸੋ ਪੁਲਿਸ ਨੂੰ ਲਾਸ਼ ਦੇ ਨਾਲ ਇੱਕ ਜਾਦੂ ਟੂਣੇ ਦੀ ਕਿਤਾਬ ਵੀ ਮਿਲੀ ਸੀ। ਸੋ ਪੁਲਿਸ ਨੂੰ ਉਹਨਾਂ ਦੀਆਂ ਗੱਲਾਂ 'ਤੇ ਯਕੀਨ ਆਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਤਾਂ ਸ਼ੁਰੂ ਤੋਂ ਹੀ ਮੈਂਟਲੀ ਸਟੇਬਿਲਿਟੀ ਨਹੀਂ ਸੀ, ਪਰ ਅਸੀਂ ਜਦੋਂ ਇਸ ਦਾ ਵਿਆਹ ਕੀਤਾ ਤਾਂ ਇਸ ਦੇ ਸਹੁਰੇ ਪਰਿਵਾਰ ਨੂੰ ਨਹੀਂ ਸੀ ਦੱਸਿਆ, ਪਰ ਵਿਆਹ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਚੱਲਿਆ ਉਦੋਂ ਤੱਕ ਇਸ ਦੇ 2 ਬੇਟੀਆਂ ਹੋ ਗਈਆਂ ਸੀ। ਪਰ ਉਹ ਇਸ ਤੋਂ ਬਾਅਦ ਇਸ ਦੇ ਨਾਲ ਨਹੀਂ ਰਹਿ ਸਕੇ, ਕਿਉਂਕਿ ਇਸ ਦਾ ਬਿਹੇਵ ਬਹੁਤ ਜ਼ਿਆਦਾ ਗੰਦਾ ਸੀ ਅਤੇ ਇਹ ਬਹੁਤ ਹੋਰ ਹੀ ਤਰ੍ਹਾਂ ਦੀਆਂ ਹਰਕਤਾਂ ਕਰਦੀ ਸੀ, ਜਿਹਦੇ ਨਾਲ ਇਸ ਨਾਲ ਰਹਿਣਾ ਮੁਸ਼ਕਲ ਸੀ। ਤਾਂ ਉਹ ਇਸ ਨੂੰ ਛੱਡ ਕੇ ਚਲੇ ਗਏ। ਤਾਂ ਇਹ ਆਪਣੀਆਂ ਬੇਟੀਆਂ ਦੇ ਨਾਲ ਉਸ ਕੁੰਦਨ ਬਾਗ ਵਿੱਚ ਰਹਿੰਦੀ ਸੀ। ਉਸ ਕੋਲ ਪੈਸਾ ਬਹੁਤ ਵਧੀਆ ਸੀਗਾ, ਕਿਉਂਕਿ ਉਹ ਚੰਗੇ ਪਰਿਵਾਰ ਵਿੱਚ ਵਿਆਹੀ ਸੀ। ਪਰ ਉਸ ਉਪਰੰਤ ਪੁਲਿਸ ਨੂੰ ਉਸ ਦੀ ਮੌਤ ਦੀ ਕੋਈ ਖਾਸ ਵਜ੍ਹਾ ਨਹੀਂ ਲੱਭੀ, ਕਿਉਂਕਿ ਪੋਸਟਮਾਰਟਮ ਵਿੱਚ ਆਇਆ ਸੀ ਵੀ ਉਹਨੇ ਕੁਛ ਜ਼ਹਿਰੀਲੀ ਚੀਜ਼ ਖਾਧੀ ਸੀ। ਤਾਂ ਮੌਕੇ ਦੇ ਉੱਪਰੋਂ ਪੁਲਿਸ ਨੂੰ ਫਰਨੈਲ ਦੀ ਇੱਕ ਖਾਲੀ ਬੋਤਲ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਸੋਚਿਆ ਵੀ ਇਹ ਉਹੀ ਫਰਨੈਲ ਦੀ ਬੋਤਲ ਪੀ ਕੇ ਤਿੰਨੇ ਜਾਣੀਆਂ ਮਰੀਆਂ ਹੋ ਸਕਦੀਆਂ ਨੇ, ਪਰ ਉਹਨਾਂ ਨੂੰ ਕੋਈ ਪ੍ਰੋਪਰ ਸਬੂਤ ਨਹੀਂ ਮਿਲਿਆ। ਪਰ ਉਸ ਦੇ ਆਂਢ ਗੁਆਂਢ ਵਿੱਚੋਂ ਗੱਲ ਇਹ ਸੁਣਨ ਵਿੱਚ ਸੀ ਵੀ ਉਹਨਾਂ ਨੂੰ ਦੇਖਿਆ ਗਿਆ। ਸੋ ਇਹ ਗੱਲ ਕਦੇ ਵੀ ਸੋਲਵ ਨਹੀਂ ਹੋ ਸਕੀ ਅਤੇ ਇਹਨੂੰ ਕੁਛ ਲੋਕਾਂ ਨੇ ਹੌਂਟਰ ਹਾਊਸ ਕਿਹਾ ਵੀ ਇੱਥੇ ਭੂਤੀਆ ਘਰ ਆ, ਲੋਕ ਉਸ ਨੂੰ ਵੇਖਣ ਆਉਂਦੇ। ਸੋ ਉਸ ਤੋਂ ਬਾਅਦ ਹੌਲੀ ਹੌਲੀ ਇਹ ਗੱਲਾਂ ਠੰਡੀਆਂ ਹੁੰਦੀਆਂ ਹੁੰਦੀਆਂ ਠੰਡੀਆਂ ਹੋ ਗਈਆਂ। ਪਰ 2017 ਵਿੱਚ ਜਦੋਂ ਸੋਸ਼ਲ ਮੀਡੀਆ ਜ਼ਿਆਦਾ ਚੱਲਣਾ ਸਟਾਰਟ ਹੋਇਆ ਤਾਂ ਲੋਕਾਂ ਨੇ ਇਸ ਘਰ ਨੂੰ ਦੁਬਾਰਾ ਸੁਰਖੀਆਂ ਵਿੱਚ ਲੈ ਆਂਦਾ ਅਤੇ ਉਸ ਤੋਂ ਬਾਅਦ ਲੋਕਾਂ ਨੇ ਕਿਹਾ ਵੀ ਇੱਥੇ ਇੱਕ ਭੂਤੀਆ ਘਰ ਹੈ। ਸੋ ਉਸ ਦੇ ਇੱਕ ਨੇੜੇ ਹੀ ਡਿਗਰੀ ਕਾਲਜ ਸੀ, ਜਿਸ ਦੇ ਬੱਚੇ ਅਕਸਰ ਇਹਨੂੰ ਦੇਖਣ ਆ ਜਾਂਦੇ ਅਤੇ ਉਹ ਇਸ ਘਰ ਵਿੱਚ ਵੜ ਕੇ ਉੱਚੀ ਉੱਚੀ ਕਹਿੰਦੇ ਜੇ ਕੋਈ ਭੂਤ ਹੈ ਤਾਂ ਬਾਹਰ ਆਵੇ। ਇੱਦਾਂ ਦੀਆਂ ਹਰਕਤਾਂ ਹੋਣ ਲੱਗੀਆਂ, ਲੋਕ ਜ਼ਿਆਦਾਤਰ ਉੱਥੇ ਪਹੁੰਚਣ ਲੱਗੇ, ਜਿਸ ਕਰਕੇ ਉਸਦੇ ਆਂਢ ਗੁਆਂਢ ਦੇ ਲੋਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਤਾਂ ਉਹਨਾਂ ਨੇ ਪੁਲਿਸ ਵਿੱਚ ਕੰਪਲੇਨ ਕੀਤੀ ਵੀ ਇੱਥੇ ਬਹੁਤ ਜ਼ਿਆਦਾ ਲੋਕ ਆਉਂਦੇ ਆ, ਜਿਹਦੇ ਕਰਕੇ ਸਾਨੂੰ ਪ੍ਰੋਬਲਮ ਆ। ਸੋ ਪੁਲਿਸ ਨੂੰ ਕਿਤੇ ਲੱਗਿਆ ਵੀ ਹਾਂ, ਇਹਨੂੰ ਇਸੇ ਕਰਕੇ ਹੀ ਇੱਕ ਭੂਤੀਆ ਘਰ ਦਿਖਾਇਆ ਜਾ ਰਿਹਾ ਸੀ, ਕਿਉਂਕਿ ਇਸ ਘਰ ਦੀ ਵੈਲਿਊ ਡਿੱਗੂਗੀ, ਉਸ ਤੋਂ ਬਾਅਦ ਇਹਨੂੰ ਕੋਈ ਖਰੀਦਣਾ ਚਾਹ ਰਿਹਾ। ਪਰ ਅੱਜ ਤੱਕ ਉਸ ਘਰ ਨੂੰ ਨਾ ਕਿਸੇ ਨੇ ਖਰੀਦਿਆ, ਨਾ ਉਸ ਨੂੰ ਖਰੀਦਣਾ ਚਾਹਿਆ। ਸੋ ਪੁਲਿਸ ਲਈ ਇਹ ਇੱਕ ਪਹੇਲੀ ਬਣੀ ਹੀ ਰਹਿ ਗਈ ਵੀ ਉਹਨਾਂ ਨੂੰ ਕਿਹਨੇ ਮਾਰਿਆ ਜਾਂ ਉਹ ਕਿਵੇਂ ਮਰੇ, ਕਿਉਂਕਿ ਇਹਦਾ ਕੋਈ ਪੁਖਤਾ ਸਬੂਤ ਨਹੀਂ ਮਿਲਿਆ ਉਹ ਮਰੇ ਕਿਵੇਂ। ਸੋ ਪੁਲਿਸ ਨੇ ਇਸ ਘਰ ਨੂੰ ਭੂਤੀਆ ਘਰ ਐਲਾਨਣ ਤੋਂ ਵੀ ਇਨਕਾਰ ਕੀਤਾ। ਅਤੇ ਇੱਕ ਗੱਲ ਉੱਥੇ ਹੋਰ ਸੀ, ਉਸ ਘਰ ਦੇ ਵਿੱਚ ਕੁਛ ਵੀ ਐਂਟਰਟੇਨਮੈਂਟ ਲਈ ਨਹੀਂ ਸੀਗਾ ਅਤੇ ਨਾ ਉਹ ਬਾਹਰੋਂ ਕੁਛ ਜ਼ਿਆਦਾ ਖਾਣ ਪੀਣ ਨੂੰ ਲੈ ਕੇ ਆਉਂਦੇ ਸੀ। ਮਤਲਬ ਉਹਨਾਂ ਨੂੰ ਉੱਥੋਂ ਸਿਰਫ ਇੱਕ ਕੂੜਾ ਸਿੱਟਣ ਜਾਂਦੇ ਲਈ ਦੇਖਿਆ ਜਾਂਦਾ ਸੀ, ਜਿਹੜਾ ਕਿ ਉਹਨਾਂ ਦੇ ਘਰ ਤੋਂ ਸਿਰਫ 2 ਜਾਂ 3 ਮਿੰਟ 'ਤੇ ਸੀ। ਪਰ ਉਹ ਔਰਤ ਆਪਣੀਆਂ ਬੇਟੀਆਂ ਦੇ ਨਾਲ ਇੱਕ ਸੈਂਟਰੋ ਕਾਰ ਦੇ ਵਿੱਚ ਕੂੜਾ ਸਿੱਟਣ ਜਾਂਦੀ ਸੀ। ਤਾਂ ਇਸ ਤੋਂ ਬਾਅਦ ਪੁਲਿਸ ਨੇ ਇਹ ਵੀ ਕਲੀਅਰ ਕੀਤਾ ਵੀ ਉਹ ਵਾਕਈ ਹੀ ਮੈਂਟਲੀ ਅਪਸੈਟ ਸੀ, ਪਰ ਪੁਲਿਸ ਨੂੰ ਅੱਜ ਤੱਕ ਕੋਈ ਪੁਖਤਾ ਸਬੂਤ ਨਹੀਂ ਮਿਲਿਆ ਉਸ ਦੀ ਮੌਤ ਦਾ ਕੀ ਕਾਰਨ ਸੀ। ਸੋ ਪੁਲਿਸ ਅੱਜ ਵੀ ਇਹ ਚੀਜ਼ਾਂ ਨੂੰ ਨਕਾਰਦੀ ਆ ਵੀ ਇਹਦੇ ਵਿੱਚ ਭੂਤੀਆ ਕੁਛ ਨਹੀਂ ਸੀਗਾ, ਵੀ ਉਹਨਾਂ ਨੇ ਖੁਦਕੁਸ਼ੀ ਕੀਤੀ ਹੋ ਸਕਦੀ ਆ। ਸੋ ਇਹ ਇੱਕ ਅਣਸੁਲਝੀ ਪਹੇਲੀ ਆ, ਜਿਸ ਤੋਂ ਬਾਅਦ ਪੁਲਿਸ ਕੋਲੇ ਵੀ ਕੋਈ ਪ੍ਰੋਪਰ ਸਬੂਤ ਨਹੀਂ ਅਤੇ ਆਮ ਲੋਕਾਂ ਕੋਲੇ ਵੀ ਪ੍ਰੋਪਰ ਸਬੂਤ ਨਹੀਂ। ਸੋ ਇਹ ਗੱਲਾਂ ਗੱਲਾਂ ਹੀ ਰਹਿ ਜਾਂਦੀਆਂ। ਸੋ ਮਿਲਦੇ ਹਾਂ ਜੀ ਅਗਲੀ ਸਟੋਰੀ ਵਿੱਚ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਤੁਹਾਨੂੰ ਇੱਕ ਹੋਰ ਸਟੋਰੀ ਸੁਣਾਵਾਂਗੇ ਜਿਹੜੀ ਕਿ ਅਮਰੀਕਾ ਦੀ ਆ, ਉਹ ਵੀ ਇੱਕ ਅਣਸੁਲਝੀ ਪਹੇਲੀ ਬਣ ਕੇ ਰਹਿ ਗਈ, ਕਿਵੇਂ ਇੱਕ ਬੰਦੇ ਦੇ ਗਲ ਦੇ ਵਿੱਚ ਕਾਲਰ ਬੰਬ ਪਾ ਕੇ ਉਸ ਨੂੰ ਬੈਂਕ ਲੁੱਟਣ ਲਈ ਭੇਜਿਆ ਗਿਆ ਸੀ। ਸੋ ਪੁਲਿਸ ਨੂੰ ਉਹਦੇ ਵਿੱਚ ਵੀ ਅੱਜ ਤੱਕ ਕੋਈ ਪੁਖਤਾ ਸਬੂਤ ਨਹੀਂ ਮਿਲੇ ਵੀ ਉਹ ਕਾਲਰ ਬੰਬ ਕਿਹਨੇ ਪਾਇਆ ਸੀ, ਕਿਉਂਕਿ ਉਹ ਬੰਦਾ ਤਾਂ ਉਸ ਬੰਬ ਦੇ ਨਾਲ ਹੀ ਮਰ ਗਿਆ ਸੀ।
ਸੋ ਇੱਦਾਂ ਦੀਆਂ ਬਹੁਤ ਜ਼ਿਆਦਾ ਸਟੋਰੀਆਂ ਨੇ ਜਿਨ੍ਹਾਂ ਵਿੱਚ ਪੁਲਿਸ ਨੂੰ ਕਈ ਵਾਰ ਕੁਛ ਵੀ ਹੱਥ ਨਹੀਂ ਲੱਗਦਾ, ਕਿਉਂਕਿ ਪਲਾਨ ਕਰਨ ਵਾਲਾ ਬਹੁਤ ਹੀ ਡੂੰਘਾਈ ਨਾਲ ਪਲਾਨ ਕਰਦਾ ਜਾਂ ਉਹ ਕੁਛ ਚੀਜ਼ਾਂ ਛੱਡ ਕੇ ਨਹੀਂ ਜਾਂਦਾ ਜਿਸ ਤੋਂ ਪੁਲਿਸ ਨੂੰ ਤਫਤੀਸ਼ ਵਿੱਚ ਭਟਕਣ ਪੈਦਾ ਹੁੰਦੀ ਆ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਸਟੋਰੀ ਵਿੱਚ। ਧੰਨਵਾਦ। ਸੋ ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।